ਅੱਜ ਖਬਰ ਆਈ ਹੈ ਜੀ ਕਿ ਡਾਕ ਕਰਮਚਾਰੀਆਂ ਦੀ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। ਸਾਡੇ ਫੈਡਰਲ ਮਿਨਿਸਟਰ, ਲੇਬਰ ਮਿਨਿਸਟਰ ਮੈਕਿਨਨ ਨੇ ਇਸ ਸੰਬੰਧੀ ਆਰਡਰ ਜਾਰੀ ਕੀਤਾ ਕਿ ਮੈਨੂੰ ਇਹ ਦੱਸਿਆ ਗਿਆ ਹੈ ਕਿ ਕੈਨੇਡਾ ਪੋਸਟ ਤੇ ਹੜਤਾਲ ਤੇ ਚੱਲ ਰਹੇ ਪਚਵੰਜਾ ਹਜ਼ਾਰ ਕਰਮਚਾਰੀ, ਉਹਨਾਂ ਦੀ ਯੂਨੀਅਨ ਕੱਪ ਡਬਲਿਊ ਜਿਹਨੂੰ ਕਹਿੰਦੇ ਨੇ, ਸੀ ਯੂ ਪੀ ਡਬਲਿਊ, ਕੱਪ ਡਬਲਿਊ ਦਾ ਮਤਲਬ ਹੈ Canadian Union of Postal Workers, ਇਹਨਾਂ ਦੇ ਵਿਚਕਾਰ ਤੇ ਕੈਨੇਡਾ ਪੋਸਟ ਦੀ ਮੈਨੇਜਮੈਂਟ ਦੇ ਦਰਮਿਆਨ ਅੜ ਫਸ ਵੱਧ ਗਈ ਹੈ, ਗੈਪ ਵੱਧ ਗਿਆ ਹੈ। ਗੱਲਬਾਤ ਬਿਨਾਂ ਕਿਸੇ ਨਤੀਜੇ ਤੇ ਖੜੋਤ ਵਿੱਚ ਨਹੀਂ, ਸਿਰਫ ਖੜੋਤ ਵਿੱਚ ਹੀ ਨਹੀਂ ਬਲਕਿ ਦੂਰ ਦੂਰ ਤੱਕ ਚਲੀ ਗਈ ਹੈ, ਇੱਕ ਦੂਜੇ ਤੋਂ ਬਹੁਤ ਦੂਰ ਹੋ ਗਏ ਨੇ। ਅਜਿਹੇ ਵਿੱਚ ਫੈਡਰਲ ਸਰਕਾਰ ਦੇ ਨੁਮਾਇੰਦੇ ਵਜੋਂ ਮੈਨੂੰ ਦਿੱਤੇ ਗਏ ਅਧਿਕਾਰਾਂ ਦੀ ਵਰਤੋਂ ਕਰਦਿਆਂ ਹੋਇਆਂ ਮੈਂ ਇਹ ਹੜਤਾਲ ਤੁਰੰਤ ਖਤਮ ਕਰਨ ਦਾ ਐਲਾਨ ਕਰਦਾ। ਸਾਰੇ ਕਰਮਚਾਰੀ ਵਾਪਸ ਆਪਣੇ ਕੰਮਾਂ ਤੇ ਪਰਤਣਗੇ। ਲੋਕ, ਉਹ ਕਹਿੰਦੇ, ਤੰਗ ਆ ਚੁੱਕੇ ਨੇ, ਪੀਪਲ are fed up, ਲੋਕ ਤੰਗ ਹੋ ਗਏ ਨੇ। ਤੇ ਨਾਲ ਹੀ ਜਿਹੜਾ ਮੌਜੂਦਾ ਸਮਝੌਤਾ ਜਿਹੜਾ ਰੀਨੇਗੋਸ਼ੀਏਟ ਹੋਣਾ ਸੀ, ਉਸ ਨੂੰ ਜਿਹੜਾ ਚੱਲ ਰਹੀ ਸੀ, ਜਿਹੜੀ ਤਨਖਾਹ ਇਹਨਾਂ ਨੂੰ ਮਿਲ ਰਹੀ ਸੀ, ਉਸ ਨੂੰ ਬਾਈ ਮਈ ਦੋ ਹਜ਼ਾਰ ਪੱਚੀ ਤੱਕ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ। ਦੋ ਹਜ਼ਾਰ ਬਾਈ ਮਈ ਦੋ ਹਜ਼ਾਰ ਪੱਚੀ ਤੱਕ ਮੌਜੂਦਾ ਕੰਟਰੈਕਟ ਚੱਲਦਾ ਰਹੇਗਾ। ਇਸ ਦੌਰਾਨ ਗੱਲਬਾਤ ਹੁੰਦੀ ਰਹੇਗੀ, ਇਸ ਦੌਰਾਨ ਗੱਲਬਾਤ ਚੱਲਦੀ ਰਹੇਗੀ। ਲੇਬਰ ਰਿਲੇਸ਼ਨ ਬੋਰਡ ਨੂੰ ਕਹਿ ਦਿੱਤਾ ਗਿਆ ਹੈ ਕਿ ਉਹ ਇਹਦੇ ਵਿੱਚ ਦਖਲਅੰਦਾਜ਼ੀ ਕਰਨਗੇ, ਨੈਗੋਸ਼ੀਏਟ ਕਰਨਗੇ, ਗੱਲਬਾਤ ਕਰਨਗੇ, ਬਿਠਾਉਣਗੇ ਦੁਬਾਰਾ ਟੇਬਲ ਤੇ, ਪਰ ਬਾਈ ਮਈ ਦੋ ਹਜ਼ਾਰ ਪੱਚੀ ਤੱਕ ਮੌਜੂਦਾ ਜਿਹੜਾ ਪੈਕੇਜ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ ਉਹੀ ਦਿੱਤਾ ਜਾਏਗਾ। ਹੜਤਾਲ ਖਤਮ ਹੋ ਗਈ ਹੈ ਅੱਜ ਫੈਡਰਲ ਸਰਕਾਰ ਦੇ ਇਸ ਸਖਤੀ ਨਾਲ ਲਏ ਗਏ ਕਦਮ ਤੋਂ ਬਾਅਦ।